ਪੱਲੀ ਵਿਛਾ ਲਓ, ਪੱਲੀ ਆ ਗਏ ਆ ਸੂਟ। ਇਹ ਮੋਟੇ ਸੂਟ ਆ ਗਏ। ਮਸ਼ਰੂਫ ਕੀ ਔਰਗੈਂਜਾ। ਆ ਕਿਹੜਾ ਆ? ਉਹ ਭਰਾਵਾ ਹੈਲੋ ਭਾਈ, ਰੁਕ ਜਾਓ, ਨਾਲ ਹੀ ਆ। ਰੋਟੀ ਲੱਗੀ, ਰੋਟੀ ਕਿਤੇ ਕੰਧ ਤੇ ਲੱਗੀ ਹੋਈ ਆ। ਹਾਂਜੀ, ਸਤਿ ਸ਼੍ਰੀ ਅਕਾਲ ਜੀ, ਗੁੱਡ ਮਾਰਨਿੰਗ, ਕੀ ਹਾਲ ਚਾਲ ਜੀ? ਸਵਾਗਤ ਹੈ ਜੀ ਤੁਹਾਡਾ ਅੱਜ ਦੇ ਸਾਡੇ ਨਵੇਂ ਵਲੌਗ ਦੇ ਵਿੱਚ। ਤੇ ਅੱਜ ਮੇਰੇ ਭਾਲੂ ਨੇ ਬੰਨ ਲਈ ਆ ਪੱਗ, ਚੈੱਕ ਕਰੋ ਮਾੜੀ ਗੱਲਬਾਤ ਹੈਗੀ ਐਂਡ ਠੀਕ ਹੈ ਹੈ ਹੂੰ। ਸੋ ਅੱਜ ਆਪਾਂ ਜਾਣਾ ਹੈ ਜੀ, ਅੱਜ ਆਉਣਾ ਮਾਸੀ ਦੇ ਮੁੰਡੇ ਨੇ ਆਪਣੇ ਕੋਲ ਇੱਥੇ ਲਾਗੇ ਪਿੰਡ, ਤੇ ਆਪਾਂ ਜਾਣਾ ਉਹਦੀ ਘਰ ਦੇ ਨੂੰ ਲੈਣ। ਤੇ ਨਾਲ ਅੱਜ ਰਿਸ਼ਤੇਦਾਰ ਹੋ ਗਏ ਕਾਫੀ ਇਕੱਠੇ, ਤੇ ਕਰਾਂਗੇ ਇੰਜੋਏ, ਨਾਲੇ ਖਾਵਾਂ ਪੀਵਾਂਗੇ, ਹਨਾ ਹਨਾ। ਪਹਿਲਾਂ ਤੂੰ ਕਹ ਚੈਨਲ ਸਬਸਕ੍ਰਾਈਬ ਕਰ ਦਿਓ ਸਾਡਾ, ਤੂੰ ਕਹ ਚੈਨਲ ਸਬਸਕ੍ਰਾਈਬ ਕਰ ਦਿਓ। ਕੀ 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 ਧੁੱਪ? ਵਾਓ, ਤੁਸੀਂ ਦੱਸੋ ਵੀ ਸਾਡੇ ਕਾਕੇ ਨੂੰ ਪੱਗ ਕਿੱਦਾਂ ਦੀ ਲੱਗੀ ਐਂਡ ਲੱਗੀ ਆ? ਫਾਈਨ ਕਿਸੇ ਗੱਲ ਕਰਦੇ, ਫਾਈਨ ਕਿਸੇ ਕਰਦੇ, ਫਾਈਨ ਕਿਸ ਕਰਦੇ, ਫਾਈਨ ਕਿਸ ਕਰਦੇ। ਮੌਸਮ ਦੇਖੋ ਕਿੰਨਾ ਘੈਂਟ ਐਂਡ ਲੱਗਣ ਡਿਆ ਪੂਰਾ ਹੈ। ਸਵੇਰੇ ਸਵੇਰੇ ਸੂਰਜ ਚੜ੍ਹ, ਸਵੇਰੇ ਸਵੇਰੇ ਨਹੀਂ, ਨੌ ਵੱਜ ਗਏ, ਨੌ ਵੱਜ ਗਏ। ਮੰਮੀ ਇਹਨੂੰ ਲੈ ਜਾਈਏ ਅੱਜ ਨਾਲ। ਲਓ ਜੀ, ਦਾਦੀ ਜੀ ਆ ਗਏ ਜੀ।
ਓਏ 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 ਪੱਗ, ਓਏ ਪੱਗ, ਓਏ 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 ਹੋਏ ਓਏ ਪੱਗ, ਓਏ ਓਏ ਕਿੰਨੀ ਸੋਹਣੀ,
ਪੱਗ ਚੈੱਕ ਕਰੋ ਮਾੜੀ ਮੁੰਡੇ ਦੀ, ਹਾਂ ਮੇਰੇ ਪੁੱਤ ਦੀ ਪੱਗ ਚੈੱਕ ਕਰੋ ਯਾਰ। ਹਾਂ, ਟਿੰਗ ਲੱਕ ਲੱਕ ਟਿੰਗ ਟਿੰਗ ਲੱਕ ਲੱਕ ਟਿੰਗ ਟਿੰਗ ਲੱਕ ਟਿੰਗ ਲੱਕ ਲੱਕ ਟਿੰਗ ਹੈ।
ਕਿੰਨੀ ਸੋਹਣੀ ਪੱਗ ਓਏ ਓਏ ਹੋਏ ਓਏ ਹੋਏ, ਪੱਗ ਹੀ ਬੜੀ ਸੋਹਣੀ।
ਇੱਕ ਕਾਕਾ ਬਹੁਤ ਚੱਕਦੀ ਅੱਜ ਕੱਲ ਹੈ।
ਆਹੋ। ਹੂੰ, ਲੈ ਮਿੰਦੇ ਦੇ ਪੱਗ, ਮਿੰਦੇ ਦੇ ਪੱਗ।
ਚੱਲ ਚੱਲ ਜਾ, ਦਾਦੀ ਕੋ ਜਾਣਾ, ਜਾਣਾ ਦਾਦੀ ਕੋ ਨਹੀਂ ਜਾਣਾ ਹੁਣ ਉਹਨੇ।
ਨਹੀਂ ਜਾਣਾ।
ਹਾਂ
ਪੱਗ ਦੇਖ ਲੈ ਕਿੱਦਾਂ ਬਣੀ।
ਕਰਦਾ ਸੀਗਾ ਦੱਸ।
ਹੈਲੋ।
ਉਸਤਾਦ ਜੀ ਕੀ ਕਰਦਾ ਸੀਗਾ?
ਆ ਦੇ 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 ਜਤਿੰਦਰ, ਆ ਦੇ ਆ ਦੇ, ਆਪਾਂ ਕਹਿੰਦੇ ਲਾਲ ਪੱਲਾ ਹੀ ਫੜਾਓ ਲੈ।
ਹੈ ਓਏ? ਹਾਂ, ਓ ਯਾਰ ਅੱਜ ਕੱਲ ਜਿੱਦਾਂ ਮਰਜ਼ੀ। ਮਾਣੋ ਇਧਰ ਦੇਖ ਗੋਲੇ।
ਓਏ ਭੰਗੜੇ ਭੰਗੜੇ।
ਓਏ ਭੰਗੜੇ ਉਸਤਾਦ, ਉਸਤਾਦ ਪਾਉਂਦਾ ਭੰਗੜੇ, ਉਸਤਾਦ ਜੀ ਭੰਗੜਾ ਪਾਉਂਦਾ, ਉਸਤਾਦ ਜੀ ਮੇਰਾ ਭੰਗੜਾ ਪਾਉਂਦਾ, ਉਸਤਾਦ ਜੀ ਭੰਗੜਾ ਪਾਉਂਦਾ।
ਬਸ ਵਧੀਆ, ਠੀਕ ਆ।
ਲਓ ਜੀ, ਆਪਾਂ ਹੁਣ ਕਰਨ ਲੱਗੇ ਤਿਆਰੀ। ਫੋਨ ਮੈਂ ਹੁਣੇ ਕੀਤਾ ਆ ਤੇ ਆਪਣੇ ਕੋਲ ਆ ਗਿਆ ਬਹੁਤ ਛੇਤੀ, ਤੇ ਮੈਨੂੰ ਹੁਣ ਜਲਦੀ ਜਲਦੀ ਤਿਆਰੀ ਕਰਨੀ ਪੈਣੀ। ਮੇਰੇ ਕੋਲ ਰਹਿੰਦੇ ਸਿਰਫ ਦਸ ਮਿੰਟ। ਦਸ ਮਿੰਟਾਂ ਦੇ ਵਿੱਚ ਵਿੱਚ ਆਪਾਂ ਰੈਡੀ ਹੋਣਾ ਆ, ਕਿਉਂਕਿ ਉਹਨਾਂ ਦਾ ਫੋਨ ਆ ਗਿਆ ਵੀ ਲਾਗੇ ਹੀ ਆ ਗਏ ਆ। ਤੇ ਹੁਣ ਆਹ ਆਪਾਂ ਡਰੈਸ ਪਾਉਣ ਲੱਗੇ ਆ, ਦੇਖਦੇ ਆ ਪਾ ਕੇ ਤੁਹਾਨੂੰ ਇੱਕ ਵਾਰੀ ਦਿਖਾਵਾਂਗੇ, ਫਿਰ ਦੱਸਿਓ ਮੈਨੂੰ ਕਿੱਦਾਂ ਲੱਗੇ ਆ। ਬਲੈਕ ਪੈਂਟ ਨਾਲ ਗ੍ਰੇ ਆਪਾਂ ਜੀ, ਠੀਕ ਆ। ਬਲੈਕ ਪੈਂਟ ਤੇ ਗ੍ਰੇ ਆਪਾਂ ਕੰਬੀਨੇਸ਼ਨ ਅੱਜ ਕਰਨ ਲੱਗੇ, ਨਾਲ ਪਾਵਾਂਗੇ। ਹੁਣ ਮੈਨੂੰ ਬੂਟਾਂ ਦੀ ਸਮਝ ਨਹੀਂ ਆਉਂਦੀ ਵੀ ਬੂਟ ਆਹ ਪਾਵਾਂ ਜਾਂ ਇੱਕ ਬਲੈਕ ਆ ਇੱਕ ਉਹ ਪਾਵਾਂ, ਮੈਨੂੰ ਸਮਝ ਨਹੀਂ ਆਉਂਦੀ ਵੀ ਕੀ ਕਰਾਂ। ਬਾਕੀ ਦੇਖਦੇ ਹਾਂ, ਟਾਈਮ ਥੋੜ੍ਹਾ ਵਾ ਤੇ ਆਪਾਂ ਮਿਲਦੇ ਹਾਂ ਫਿਰ ਤਿਆਰ ਹੋ ਕੇ। ਲਓ ਜੀ, ਆਪਾਂ ਹੋ ਗਏ ਰੈਡੀ, ਤੇ ਦੱਸੋ ਮਾੜੀ ਕਿੱਦਾਂ ਲੱਗੀ ਲੁੱਕ। ਤੇ ਆਪਾਂ ਹੁਣ ਚੱਲੇ ਹਾਂ, ਗੱਡੀ ਆਲਮੋਸਟ ਆ ਹੀ ਗਈ ਆ ਆਪਣੇ ਅੱਡੇ ਤੇ, ਤੇ ਆਪਾਂ ਆਪਣੀ ਗੱਡੀ ਲੈ ਕੇ ਜਾਈਏ ਕਿਉਂਕਿ ਉਹ ਟਾਈਮ ਨਾਲ ਆ ਗਏ ਆ। ਤੇ ਮੈਡਮ ਜੀ ਹਾਂਜੀ ਤਿਆਰ ਹੋ ਗਏ? ਹਾਂਜੀ ਤਿਆਰ ਹੀ ਆ। ਚਲੋ ਚੱਲੀਏ ਆਪਾਂ ਹੁਣ, ਠੀਕ ਹੈ ਜੀ, ਗੱਡੀ ਕੱਢੀਏ ਤੇ ਨਿਕਲੀਏ ਤੇ ਫਿਰ ਜਾ ਕੇ ਖਾਣੇ ਪੀਣੇ ਆ। ਰਹਿ ਗਿਆ, ਹਾਏ ਹਾਏ, ਕੱਲਾ ਰਹਿ ਗਿਆ। ਅਸੀਂ ਚੱਲੇ, ਅਸੀਂ ਚੱਲੇ ਆ। ਟਿੰਡੂ ਓਏ, ਓ ਟਿੰਡੂ, ਅਸੀਂ ਚੱਲੇ ਆ, ਬਾਏ ਕਰਦੇ।
ਬਾਈ ਕਰ ਦੇ।
ਮੰਮੀ ਰੈਡੀ ਆ? ਹਾਂ ਮੰਮੀ ਓਕੇ ਰਿਪੋਰਟ ਆ ਪੂਰੀ ਗੱਲਬਾਤ।
ਮੈਂ ਰੈਡੀ ਆ।
ਚਲੋ ਵੀ ਆਪਾਂ ਹੋ ਗਏ ਰੈਡੀ, ਹੁਣ ਆਪਾਂ ਚੱਲੀਏ। ਲਓ ਜੀ ਆ ਗਿਆ ਭਾਈ। ਅਸੀਂ ਹੁਣ ਤਿਆਰ ਹੋਏ ਆ, ਹੁਣ ਇਹਨਾਂ ਨੇ ਦੇਖੀ ਰੋਕ ਲੈਣਾ ਵਾ, ਇਹਨਾਂ ਨੇ ਟਾਈਮ ਲਵਾਉਣਾ, ਸੂਟ ਕਢਾ ਕੇ ਦਿਖਾਉਣੇ ਆ। ਹੈਂ ਹੁਣ ਇੱਥੇ ਲੱਗੂਗਾ ਟਾਈਮ ਪੂਰਾ ਫੁੱਲ। ਜਾਣ ਲੱਗੇ ਸੀਗੇ ਤੇ ਉਧਰੋਂ ਆ ਗਏ ਭਾਈ ਸਾਡੇ। ਇਹ ਦੇਖਿਓ ਅੱਜ ਇਹਨਾਂ ਨੇ ਸੂਟਾਂ ਦੇ ਸੂਟ ਲਹਿਰ ਲਾ ਦੇਣੀ ਆ, ਠੀਕ ਆ। ਪੱਲੀ ਵਿਛਾ ਲਓ, ਪੱਲੀ ਆ ਗਏ ਆ ਸੂਟ। ਇਹ ਮੋਟੇ ਸੂਟ ਆ ਗਏ, ਸਹੀ ਆ ਸਹੀ ਆ। ਮੰਮੀ ਲੈਣ ਨਹੀਂ ਦੇਣਾ ਅੱਜ ਕੋਈ ਸੂਟ ਇਹਨਾਂ ਨੂੰ, ਠੀਕ ਆ?
ਕਿਉਂ ਨਹੀਂ ਲੈਣ ਦੇਣਾ? ਉਹ ਸੱਦਿਆ ਵਾ ਪਹਿਲਾਂ ਆਪੇ ਸੱਦਿਆ।
ਹੈਂ ਮੰਮੀ ਤਾਂ ਆਪ ਨਾਲ ਰਲ ਗਈ ਆ। ਲਓ ਜੀ ਆਪਾਂ ਜਾਣ ਲੱਗੇ ਮਕਲਾਵਾ ਲੈਣ, ਤੇ ਇੱਧਰ ਦੇਖ ਲਓ ਪਹਿਲਾਂ ਹੀ ਆ ਸੂਟਾਂ ਦਾ ਧਾਕ ਲਾ ਲਈ ਇਹਨਾਂ ਨੇ। ਹੁਣ ਨਹੀਂ ਇਹਨਾਂ ਨੇ ਰੁਕਣਾ, ਹੁਣ ਲੈ ਕੇ ਹੀ ਹਟਣੇ ਆ ਮੇਰੇ ਹਿਸਾਬ ਨਾਲ। ਹੈਂ ਮੈਨੂੰ ਦੱਸੀ ਭਾਈ, ਕਹਿੰਦੇ ਨੇ ਇਹਨੂੰ ਕਹਿੰਦੇ ਸਿਲਕਟ, ਕੀ ਕਹਿੰਦੇ ਇਹਨੂੰ?
ਇਹ ਔਰਗੈਂਜ਼ਾ।
ਮਸ਼ਰੂਫ ਕੀ?
ਔਰਗੈਂਜ਼ਾ।
ਔਰਗੈਂਜਾ। ਆਹ ਕਿਹੜਾ ਆ?
ਮਸਲੀਨ।
ਮਸਲੀਨ। ਆ ਜਸਲੀਨ।
ਇਹ ਸਿਮਰ।
ਆਹ ਸਿਮਰ। ਹੈ ਸੂਟ ਹੀ ਬੜੇ ਖਤਰ ਖਤਰਨਾਕ ਆ, ਧਾਕ ਲਾਤੀ ਆ। ਆ ਗਿਆ ਜੀ ਮਕਲਾਵਾ ਲੈਣ ਮੁੰਡਾ, ਮਾਸੀ ਦਾ ਮੁੰਡਾ ਮਕਲਾਵਾ ਲੈਣ ਆਇਆ ਵਾ। ਖੁਸ਼ੀ ਦੇਖੋ ਇਹਦੀ ਖੁਸ਼ੀ। ਪਕੌੜੇ ਪਕੌੜੇ ਖਾ ਲਏ ਆ ਹੁਣ, ਹੁਣ ਬਹਿ ਗਈਆਂ ਭੈਣਾਂ ਭੈਣਾਂ ਹੈ। ਇਧਰ ਭੂਆ ਵੀ ਬੈਠੀ ਆ। ਹਾਂ ਵੀ ਕਿੱਦਾਂ ਫੇ ਵਿਆਹ ਵਾਲਿਆ?
ਵਧੀਆ ਵਧੀਆ ਭਾਜੀ, ਠੀਕ ਆ।
ਠੀਕ ਆ, ਲੈਣ ਆਇਆ ਫੇ ਹੈਂ ਘਰ ਵਾਲੀ ਨੂੰ। ਸਹੀ ਆ ਸਹੀ ਆ, ਠੀਕ ਆ। ਆ ਸਾਰੇ ਸਾਰੇ ਰਿਸ਼ਤੇਦਾਰ ਪਿੱਛੇ ਆ, ਉਹ ਦੇਖ ਲਓ ਆਉਣ ਡੇ। ਠੀਕ ਉਹ ਭਰਾਵਾ ਹੈਲੋ ਭਾਈ ਰੁਕ ਜਾਓ, ਨਾਲ ਹੀ ਆ। ਰੋਟੀ ਲੱਗੀ, ਰੋਟੀ ਕਿਤੇ ਕੰਧ ਤੇ ਲੱਗੀ ਹੋਈ ਆ? ਨਹੀਂ ਨਹੀਂ, ਰੋਟੀ ਕੰਧ ਤੇ ਲੱਗੀ ਆ ਕਿਤੇ ਹੈਂ? ਨਹੀਂ ਰੋਟੀ ਕੰਧ ਤੇ ਲੱਗੀ ਆ। ਹੈਂ ਕੋਈ ਨਹੀਂ, ਸਹੁਰਿਆਂ ਨਾਲ ਵੀ ਖਾ ਹੀ ਖਵਾ ਹੀ ਦੇਣੀ ਰੋਟੀ, ਸਹੀ ਕਿ ਨਹੀਂ?
ਬਿਲਕੁਲ।
ਇਹਨੂੰ ਬੜਾ ਚਾਅ ਮੁੰਡੇ ਨੂੰ ਹੈ ਹਨਾ।
ਬਹੁਤ ਜ਼ਿਆਦਾ।
ਚੱਲ ਆਇਆ ਕੋ ਭਰਾਉਂਦੇ ਮਾੜਾ ਗੱਡੀ 'ਚ ਸਮਾਨ ਰੱਖ ਆਈ ਆਏ ਅਸੀਂ।
ਦੌੜਾ ਹੀ ਪੈਂਦਾ।
ਲਓ ਜੀ ਹੁਣ ਆਪਾਂ ਚੱਲੇ ਆਂ ਜੀ ਲੈਣ ਸਨਮੋਹਣਾ ਨੂੰ, ਕਿਉਂਕਿ ਸਨਮੋਹਣੀ ਆ ਗਿਆ ਹੁਣੇ ਸਕੂਲੋਂ, ਤੇ ਨਾਲ ਅੱਜ ਮੇਰੇ ਵੱਡੇ ਭਾਜੀ ਸੁੱਖਾ ਭਾਜੀ ਅੱਜ ਨਾਲ ਆਏ ਆ, ਤੇ ਆਪਾਂ ਚੱਲੇ ਆ ਹੁਣ ਉਹਨਾਂ ਨੂੰ ਘਰ ਲੈਣ। ਦੋ ਮਿੰਟ ਦਾ ਹੀ ਰਸਤਾ ਆ ਇੱਥੋਂ, ਜਾ ਕੇ ਤਿਆਰ ਕਰਕੇ ਉਹਨਾਂ ਨੂੰ ਤੇ ਬਾਅਦ ਵਿੱਚ ਆਪਾਂ ਮਿਲਦੇ ਆ ਫਿਰ ਉਹਨਾਂ ਨੂੰ ਲੈ ਕੇ, ਉਹਨਾਂ ਨੂੰ ਤਿਆਰ ਤੁਰ ਕਰਕੇ ਤੇ ਉਹਨਾਂ ਨੂੰ ਵੀ ਇੱਥੇ ਲੈ ਕੇ ਆਉਣੇ ਆ, ਨਵੀਂ ਚਾਚੀ ਦਿਖਾਉਂਦੇ ਆ ਉਹਨਾਂ ਨੂੰ। ਲਓ ਜੀ ਬਾਊ ਜੀ ਆ ਗਏ ਆ ਸਕੂਲ ਤੋਂ। ਹਾਂਜੀ ਆਇਓ ਚੱਲੀਏ ਛੇਤੀ, ਆਇਓ ਛੇਤੀ। ਜਾਣਾ ਆਪਾਂ ਕਿਤੇ ਜਾਣਾ ਆ।
ਕਿੱਥੇ ਕੱਪੜੇ ਲੈ ਹੋਏ?
ਹੈਂ?
ਕੱਪੜੇ
ਕੱਪੜੇ ਕੱਪੜੇ ਕਿਹੜੇ
ਕੱਪੜੇ ਕੱਪੜੇ।
ਨਵੇਂ? ਆਇਆ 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 ਪੁੱਤ ਆਇਆ।
ਓ ਓਏ ਓ ਉਹ ਬੜੇ ਉਹ ਬੜੇ ਕੱਪੜੇ ਉਹ ਜਿਹੜੇ ਕੀ ਆ ਪਤਾ।
ਕਿਹੜੇ? ਹੈਲੋ। ਓਏ ਉਹ ਖੁੱਲਾ। ਲਓ ਜੀ, ਸਨਮ ਤੇ ਸ਼ਾਨ ਹੋ ਗਿਆ ਰੈਡੀ ਤੇ
ਗਾਇਸ, ਆ ਦੇਖੋ ਬੜੀ ਫੁੱਲ ਲੁੱਕ।
ਫੁੱਲ ਲੁੱਕ।
ਹਾਂ, ਦੋਨੋਂ ਦੋਨੋਂ ਭਾਈ, ਦੋਨੋਂ तो ਭਾਈ।
ਅੱਛਾ, ਤੂੰ ਆਈ ਡਾਇਲੋਗ ਬੋਲਣਾ ਹੁੰਦਾ ਵਾ।
ਓ ਬਿੱਲੀ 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 ਬਿੱਲੀ।
ਠੀਕ, ਬਸ ਹੋ ਗਿਆ, ਹੋ ਗਿਆ। ਹੁਣ ਆਪਾਂ ਚੱਲੇ ਆ।
ਗੱਲ ਸੁਣੋ, ਗੱਲ ਸੁਣੋ, ਗੱਲ ਸੁਣੋ।
ਹਾਂ, ਸੁਣਾਓ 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 ਸੁਣਾਓ।
ਗਾੜੀ ਪੇ ਪੋਤੀ ਤੁਮੇ ਕਾਲੂ ਕਾਲੂ। ਨਹੀਂ, ਹਾਂ, ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ।
ਲਓ ਜੀ, ਚੱਲੇ ਆ ਆਪਾਂ। ਹਾਂ,
ਇਹ ਡੱਬੇ ਪੇ ਇਸ਼ਾਰਾ ਮਾਰਾ ਕਾਲੂ ਕਾਲੂ।
ਲੋ ਜੀ, ਆਪਾਂ ਹੁਣ ਲੱਗੇ ਆ ਇਸ ਵਲੌਗ ਨੂੰ ਐਡਿਟ ਕਰਨ ਤੇ ਕੱਲ ਦੇ ਵਲੌਗ ਦੇ ਵਿੱਚ ਫਿਰ ਮਿਲਾਂਗੇ ਕੱਲ ਨੂੰ। ਤੇ ਅੱਜ ਹੁਣ ਆਪਾਂ ਲੱਗੇ ਆ ਜੀ ਐਡਿਟ ਕਰਕੇ ਰੈਸਟ ਕਰਨ, ਕਿਉਂਕਿ ਅੱਜ ਥਕਾਨ ਵਾਹਵਾ ਹੋ ਗਈ ਸਾਨੂੰ, ਕਿਉਂਕਿ ਭੱਜ ਦੌੜ ਇੱਧਰੋਂ ਜਾਓ ਉੱਧਰ ਜਾਓ, ਵਿੱਚ ਵਲੌਗ ਹੀ ਬਹੁਤ ਘੱਟ ਬਣਿਆ ਅੱਜ ਸਾਡਾ, ਕਿਉਂਕਿ ਭੱਜ ਦੌੜ ਥੋੜ੍ਹੀ ਜ਼ਿਆਦਾ ਸੀਗੀ, ਕਿਉਂਕਿ ਨਿਆਣੇ ਵੀ ਲੈ ਕੇ ਆਉਣੇ ਸੀਗੇ ਸਕੂਲੋਂ, ਫਿਰ ਉੱਥੇ ਲੈ ਕੇ ਜਾਣੇ ਸੀਗੇ, ਤੇ ਬਸ ਇੱਦਾਂ ਹੀ ਭੱਜ ਦੌੜ ਦੇ ਵਿੱਚ। ਤੇ ਮਿਲਦੇ ਹਾਂ ਕੱਲ੍ਹ ਦੇ ਵਲੌਗ ਦੇ ਵਿੱਚ। ਤੇ ਅੱਜ ਆਪਾਂ ਹੁਣ ਲੱਗੇ ਆ ਇਹਨੂੰ ਐਡਿਟ ਕਰਨ ਤੇ ਮਿਲਦੇ ਹਾਂ ਜੀ ਕੱਲ੍ਹ।